ਲੋਕ ਸਭਾ ਚੋਣਾਂ ਲਈ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਪਾਰਟੀਆਂ ਆਪੋ ਆਪਣੀਆਂ ਤਿਆਰੀਆਂ 'ਚ ਲੱਗੀਆਂ ਨੇ। ਅਜਿਹੇ 'ਚ Congress ਨੇ ਸਭ ਤੋਂ ਪਹਿਲਾਂ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰ ਦਿੱਤਾ। Congress ਨੇ ਆਪਣੇ ਮੈਨੀਫੈਸਟੋ ਦਾ ਨਾਂ ਜਨ ਆਵਾਜ਼ ਰੱਖਿਆ ਹੈ, ਜਿਸ 'ਚ ਗਰੀਬਾਂ, ਸਿੱਖਿਆ ਤੇ ਸਿਹਤ ਨੂੰ ਤਰਜੀਹ ਦੇਣ ਦੀ ਗੱਲ ਆਖੀ ਗਈ ਹੈ। ਪਰ Congress ਦੀ ਇਹ ਜਨ ਆਵਾਜ਼ ਵਿਰੋਧੀਆਂ ਦੇ ਕੰਨਾਂ ਨੂੰ ਬਿਲਕੁਲ ਵੀ ਮਿੱਠੀ ਨਹੀਂ ਲੱਗ ਰਹੀ। ਕਿਸੇ ਸਮੇਂ ਕੇਂਦਰ 'ਚ Congress ਨਾਲ ਗੱਠਜੋੜ ਦੇ ਸੁਪਨੇ ਦੇਖ ਰਹੀ ਆਮ ਆਦਮੀ ਪਾਰਟੀ ਹੁਣ Congress ਦੇ ਮੈਨੀਫੈਸਟੋ ਵਿੱਚ ਹਜ਼ਾਰ ਕਮੀਆਂ ਕੱਢ ਰਹੀ ਹੈ।
ਜਿਸ ਤਰ੍ਹਾਂ ਕੈਪਟਨ ਸਾਹਿਬ ਨੇ 2017 ਚ ਬਜਟ ਪੇਸ਼, ਜਦੋਂ ਚੋਣ ਮੈਨੀਫੈਸਟੋ ਆਪਦਾ ਪੇਸ਼ ਕੀਤਾ ਸੀ, ਉਦੋਂ ਵੀ ਐਜੂਕੇਸ਼ਨ ਬਾਰੇ ਕਿਹਾ ਸੀ ਵੀ 6% ਜੀਡੀਪੀ ਦਾ ਪੰਜਾਬ ਦੀ ਐਜੂਕੇਸ਼ਨ ਤੇ ਖਰਚ ਕਰਾਂਗੇ। ਪੰਜਾਬ ਦੇ ਵਿੱਚ 2 ਸਾਲ ਪੂਰੇ ਹੋ ਚੁੱਕੇ ਨੇ, ਕੈਪਟਨ ਸਾਹਿਬ ਨੇ 6% ਦਾ ਕੀ ਕਰਨਾ ਸੀ? ਔਰ ਉਲਟਾ ਜਿਹੜੇ ਮੁਲਾਜ਼ਮ ਸੀ, ਜਿਹੜੇ ਟੀਚਰ ਸੀ, ਉਹਨਾਂ ਨੂੰ ਧਰਨਿਆਂ ਤੇ ਬਿਠਾ ਕੇ ਕੁੱਟਿਆ। ਸੋ ਮੇਰਾ ਕਹਿਣ ਦਾ ਭਾਵ ਆ, ਕੈਪਟਨ ਸਾਹਿਬ ਨੇ ਚਾਹੇ ਰਾਹੁਲ ਗਾਂਧੀ ਨੇ, Congress ਪਾਰਟੀ ਦੇ ਜਿੰਨੇ ਵੀ ਜਿਹੜੇ ਚਾਹੇ Congress ਪਾਰਟੀ ਦੇ ਪ੍ਰਧਾਨ ਨੇ ਜਾਂ ਮੁੱਖ ਮੰਤਰੀ ਨੇ, ਸਾਰੇ ਝੂਠੇ ਵਾਅਦੇ ਕਰਦੇ ਨੇ, ਕੋਈ ਵਾਅਦਾ ਪੂਰਾ ਨਹੀਂ ਹੁੰਦਾ। ਰਾਹੁਲ ਗਾਂਧੀ ਜੀ ਨੇ ਜਿੰਨੇ ਵਾਅਦੇ ਕੀਤੇ ਨੇ, ਮੈਂ ਸਮਝਦਾ ਸਾਰੇ ਵਾਅਦੇ ਝੂਠੇ ਨੇ। ਲਗਭਗ Congress ਪਾਰਟੀ 50 ਸਾਲ ਦੇਸ਼ ਦੇ ਵਿੱਚ ਰਾਜ ਕੀਤਾ, 50 ਸਾਲਾਂ 'ਚ Congress ਪਾਰਟੀ ਨੇ ਹਿੰਦੁਸਤਾਨ ਦੇ ਵਿੱਚੋਂ ਗਰੀਬੀ ਖਤਮ ਨਹੀਂ ਕਰ ਸਕੀ। ਹੁਣ ਫੇਰ ਇੱਕ ਵਾਰ ਨਾਅਰਾ ਗਰੀਬੀ ਖਤਮ ਕਰਦਾ। ਮੈਂ ਸਮਝਦਾ ਵੀ ਜਦੋਂ ਜਦੋਂ ਇਹ ਟ੍ਰੈਡੀਸ਼ਨਲ ਪਾਰਟੀਆਂ, ਰਵਾਇਤੀ ਪਾਰਟੀਆਂ ਸੱਤਾ 'ਚ ਆਉਂਦੀਆਂ ਨੇ, ਉਦੋਂ ਹਮੇਸ਼ਾ ਗਰੀਬੀ ਵੱਧਦੀ ਆ। ਹਮੇਸ਼ਾ ਇਹ ਕੀ ਹੁੰਦਾ ਗਾ, ਜਿਹੜੇ BPL card ਨੇ, ਜੇ ਪਹਿਲੇ 10 ਸਾਲ ਉਹਨਾਂ ਦੀ ਗਿਣਤੀ 20 ਲੱਖ ਤੱਕ ਆ ਤਾਂ ਅੱਗੇ ਵੱਧ ਕੇ ਉਹ 30 ਲੱਖ ਹੋ ਜਾਂਦੀ ਹੈ, ਤਾਂ ਮਤਲਬ ਗਰੀਬੀ ਵੱਧਦੀ ਆ। ਸੋ ਮੇਰਾ ਕਹਿਣ ਦਾ ਭਾਵ ਆ, ਜਿਹੜਾ ਵੀ ਚੋਣ ਮੈਨੀਫੈਸਟੋ Congress ਪਾਰਟੀ ਨੇ ਪੇਸ਼ ਕੀਤਾ ਗਾ, ਬਿਲਕੁਲ ਝੂਠ ਦਾ ਪਲੰਦਾ ਗਾ। ਇਸ ਤੋਂ ਪਹਿਲਾਂ ਵੀ ਜਿੰਨੇ ਵੀ ਚੋਣ ਮੈਨੀਫੈਸਟੋ Congress ਪਾਰਟੀ ਨੇ ਜਾਰੀ ਕੀਤੇ, ਸਾਰੇ ਝੂਠ ਦਾ ਪਲੰਦਾ ਹੋ ਨਿਬੜੇ। ਕਿਸੇ ਵੀ ਚੋਣ ਮੈਨੀਫੈਸਟੋ ਤੇ ਹੈਗਾ Congress ਪਾਰਟੀ ਨੇ ਕੋਈ ਕੰਮ ਨਹੀਂ ਕੀਤਾ, ਚਾਹੇ ਪੰਜਾਬ ਦਾ ਚੋਣ ਮੈਨੀਫੈਸਟੋ ਲੈ ਲਓ। ਕੈਪਟਨ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਹਰ ਘਰ ਘਰ ਨੌਕਰੀ ਦੇਵਾਂਗੇ, ਕਿੱਥੇ ਗਈ ਨੌਕਰੀ? ਉਹੀ ਉਹ ਸੇਮ ਤਰਜ਼ ਦੇ ਉੱਤੇ ਜਿਹੜਾ ਰਾਹੁਲ ਗਾਂਧੀ ਜੀ ਨੇ ਕਿਹਾ ਹੈਗਾ ਕਿ ਅਸੀਂ 20 ਲੱਖ ਨੌਕਰੀਆਂ ਦੇਵਾਂਗੇ, ਅਸੀਂ 10 ਲੱਖ ਪਿੰਡਾਂ 'ਚ ਰੁਜ਼ਗਾਰ ਪੈਦਾ ਕਰਾਂਗੇ। ਮੈਂ ਕਹਿੰਦਾ ਵਿਜ਼ਨ ਦਿਖਾਉਣ, ਰੋਡ ਮੈਪ ਦਿਖਾਉਣ ਵੀ ਕਿੱਥੇ ਕਿੱਥੇ ਦੇਵਾਂਗੇ। ਸੋ ਮੈਂ ਸਮਝਦਾ ਬਿਲਕੁਲ ਇਹ ਝੂਠ ਦਾ ਪਲੰਦਾ ਗਾ। ਰਾਹੁਲ ਗਾਂਧੀ ਜੀ ਨੇ ਇੱਕ ਵਾਰ ਲੋਕਾਂ ਨੂੰ ਫੇਰ ਝੂਠ ਦਾ ਪਲੰਦਾ ਪਰੋਸਿਆ ਗਿਆ। ਹਿੰਦੁਸਤਾਨ ਦੇ ਲੋਕ Congress ਪਾਰਟੀ ਤੇ ਬਿਲਕੁਲ ਯਕੀਨ ਕਰਨਗੇ, ਨਹੀਂ ਯਕੀਨ ਕਰਨਗੇ, ਕਿਉਂਕਿ ਬੜਾ ਲੰਬਾ ਅਰਸਾ Congress ਪਾਰਟੀ ਨੇ ਦੇਸ਼ ਵਿੱਚ ਰਾਜ ਕੀਤਾ ਗਿਆ। ਉਸ ਲੰਬੇ ਅਰਸੇ ਦੌਰਾਨ ਗਰੀਬ ਹੋਰ ਗਰੀਬ ਹੁੰਦਾ ਗਿਆ, ਅਮੀਰ ਹੋਰ ਅਮੀਰ ਹੁੰਦਾ ਗਿਆ। ਸੋ ਲੋਕਾਂ ਦੇ ਲਈ ਇਸ ਜਿਹੜਾ ਮੈਨੀਫੈਸਟੋ, ਇਹਦੇ ਵਿੱਚ ਕੁਝ ਨਹੀਂ ਰੱਖਿਆ ਗਿਆ।
ਕੁਝ ਅਜਿਹਾ ਹੀ ਹਾਲ ਸ਼੍ਰੋਮਣੀ Akali Dal ਦਾ ਵੀ ਹੈ। Akali Dal ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਤਾਂ ਬੈਠੇ-ਬੈਠੇ ਚੋਣ ਮੈਨੀਫੈਸਟੋ ਦਾ ਵਿਸ਼ਲੇਸ਼ਣ ਕਰ ਦਿੱਤਾ।
ਲੈ ਕੇ ਨੌਜਵਾਨ ਜਿਹੜੇ ਬੇਰੋਜ਼ਗਾਰ ਯੁਵਕ ਯੁਵਤੀਆਂ, ਉਹਨਾਂ ਨੂੰ ਰੋਜ਼ਗਾਰ ਦੇਵਾਂਗੇ। ਨਾਲੋਂ ਨਾਲ ਇਹ ਵੀ ਕਹਿ ਰਹੇ ਨੇ ਕਿ ਮਹਿਲਾਵਾਂ ਲਈ ਜਿਹੜਾ 33% ਆਰਕਸ਼ਣ ਹੈ, ਉਸ ਨੂੰ ਵੀ ਆਂਦੇ ਹੀ ਲਾਗੂ ਕਰਾਂਗੇ। ਕਿੱਦਾਂ ਦੇਖਦੇ ਹੋ ਇਸ ਮੈਨੀਫੈਸਟੋ ਨੂੰ ਤੁਸੀਂ?
ਦੇਖੋ, Congress ਦੇ ਮੈਨੀਫੈਸਟੋ ਨੂੰ ਮੈਂ ਥੋੜੇ ਸ਼ਬਦਾਂ ਦੇ ਵਿੱਚ ਜੇ ਕਹਿਣਾ ਹੋਵੇ ਤੇ ਇਹ ਕਹਿ ਸਕਦਾ ਕਿ ਦੇਸ਼ ਦੇ ਲੋਕਾਂ ਦੇ ਨਾਲ ਠੱਗੀ ਮਾਰਨ ਵਾਸਤੇ ਇੱਕ ਨਵੀਂ ਪ੍ਰੋਜੈਕਟ ਰਿਪੋਰਟ ਜਿਹੜੀ ਹੈ ਉਹ ਤਿਆਰ ਹੋਈ।
ਕਿਉਂਕਿ ਦੇਸ਼ ਦੇ ਲੋਕੀ ਜਿਹੜੇ ਆ Congress ਉੱਤੇ ਇਤਬਾਰ ਨਹੀਂ ਕਰ ਸਕਦੇ, ਇਹਦੀ ਕ੍ਰੈਡੀਬਿਲਟੀ ਇੰਨੀ ਲੋ ਹੋ ਚੁੱਕੀ। ਔਰ ਨਾ ਹੀ ਜਿਹੜਾ ਲੀਡਰ ਇਹਨਾਂ ਨੇ ਅੱਗੇ ਪ੍ਰਧਾਨ ਮੰਤਰੀ ਵਾਸਤੇ ਲਾਇਆ, ਉਹਦੇ ਤੇ ਦੇਸ਼ ਦੀ ਜਨਤਾ ਇਤਬਾਰ ਕਰ ਸਕਦੀ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਲੋਕੀ ਇਹਨਾਂ ਦੇ ਅੱਜ ਦੇ ਮੈਨੀਫੈਸਟੋ ਦੇ ਉੱਤੇ ਇਤਬਾਰ ਕਿੱਦਾਂ ਕਰਨ, ਜਦੋਂ ਕਿ ਪੰਜਾਬ ਦੇ ਵਿੱਚ ਜਿਹੜਾ ਮੈਨੀਫੈਸਟੋ ਤਿਆਰ ਕੀਤਾ ਗਿਆ ਸੀ, ਉਹਦੇ ਉੱਤੇ ਵੀ ਡਾਕਟਰ ਮਨਮੋਹਨ ਸਿੰਘ ਹਰਾਂ ਦੀ ਮੋਹਰ ਸੀ। ਉਹ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਉਦੋਂ ਕਸਮਾਂ ਖਾਧੀਆਂ ਗਈਆਂ ਸੀ, ਉਹਦੇ ਵਿੱਚੋਂ ਤਾਂ ਇੱਕ ਵੀ ਚੀਜ਼ ਨਹੀਂ ਪੂਰੀ ਹੋਈ। ਜੇ ਪੰਜਾਬ ਦੇ ਵਿੱਚ 90,000 ਕਰੋੜ ਦੇ ਕਰਜ਼ਾ ਮਾਫੀ ਦੀ ਗੱਲ ਕਰਕੇ Congress ਪੰਜਾਬ ਦੇ ਕਿਸਾਨ ਨਾਲ ਠੱਗੀ ਕਰ ਸਕਦੀ ਹੈ, ਤੇ ਹੁਣ ਸਾਰੇ ਦੇਸ਼ ਦੇ ਨਾਲ ਠੱਗੀ ਹੋ ਰਹੀ। ਪੰਜਾਬ ਦੇ ਵਿੱਚ ਜਿਹੜੀ ਹੈ ਨੌਜਵਾਨਾਂ ਦੇ ਨਾਲ ਰੁਜ਼ਗਾਰ ਦੀ ਗੱਲ ਕਰਕੇ ਅੱਜ 100% Congress ਨੇ ਠੱਗੀ ਮਾਰੀ ਹੈ, ਤੇ ਹੁਣ ਦੇਸ਼ ਦੇ ਵਿੱਚ 34 ਲੱਖ ਨੌਕਰੀਆਂ ਸਾਰੇ ਦੇਸ਼ ਦੇ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ। ਪੰਜਾਬ ਦੇ ਗਰੀਬ ਨੂੰ ਇਹਨਾਂ ਨੇ ਇੱਕ ਪੈਸਾ ਨਹੀਂ ਦੇਣਾ, ਕਿਉਂਕਿ ਜਿਹੜੀ 12,000 ਦੀ ਕੰਡੀਸ਼ਨ ਇਹਨਾਂ ਨੇ ਮਿਨੀਮਮ ਉਹਦੀ ਆਮਦਨ ਦੀ ਰੱਖੀ ਹੈ, ਪੰਜਾਬ ਦੇ ਵਿੱਚ ਆਲਰੇਡੀ ਆਮਦਨ 16,000 ਤੋਂ ਉੱਪਰ ਹੈ। ਇਸ ਕਰਕੇ ਸਾਡੇ ਲੋਕਾਂ ਦੇ ਨਾਲ ਤੇ ਇਹਨਾਂ ਦੀ ਪਹਿਲਾਂ ਹੀ ਠੱਗੀ ਵੱਜ ਗਈ। ਅੱਜ ਐਜੂਕੇਸ਼ਨ ਦੇ ਉੱਤੇ ਵੱਧ ਖਰਚ ਕਰਨ ਦੀ ਗੱਲ ਕਰ ਰਹੇ, ਤੇ ਜਿਹੜਾ ਪੰਜਾਬ ਦੇ ਵਿਦਿਆਰਥੀਆਂ ਦੇ ਨਾਲ ਉਦੋਂ ਸਮਾਰਟਫੋਨ ਦਾ ਵਾਅਦਾ ਕੀਤਾ ਸੀ, ਹੋਰ ਸਹੂਲਤਾਂ ਦਾ ਵਾਅਦਾ ਕੀਤਾ ਸੀ, ਉਹ ਤਾਂ ਸਾਰਾ ਹੀ ਇਹਨਾਂ ਦਾ ਫਰਾਡ ਸਾਬਤ ਹੋ ਗਿਆ। ਇਸ ਕਰਕੇ ਸਾਰੇ ਲੋਕਾਂ ਦੇ ਨਾਲ ਜੋ ਜੋ ਵਾਅਦੇ ਇਹਨਾਂ ਨੇ ਪੰਜਾਬ ਦੇ ਵਿੱਚ ਕੀਤੇ ਸੀ, ਉਹ ਸਾਰੇ ਵਾਅਦੇ ਫਰਾਡ ਸਾਬਤ ਹੋਏ। ਤੇ ਹੁਣ ਨਵੀਂ ਪ੍ਰੋਜੈਕਟ ਰਿਪੋਰਟ ਬਣਾ ਕੇ ਹੁਣ ਬਾਕੀ ਦੇਸ਼ ਨੂੰ ਠੱਗਣ ਦੀ ਕੋਸ਼ਿਸ਼ ਹੋ ਰਹੀ ਹੈ। ਇਸ ਕਰਕੇ ਇਹਦੇ ਤੇ ਇਤਬਾਰ ਨਹੀਂ ਕੀਤਾ ਜਾ ਸਕਦਾ।
ਸ਼੍ਰੀ ਅਨੰਦਪੁਰ ਸਾਹਿਬ ਤੋਂ Akali Dal ਦੇ ਸੰਸਦ ਮੈਂਬਰ Prem Singh Chandumajra ਨੇ ਇਸ ਚੋਣ ਮਨੋਰਥ ਪੱਤਰ ਨੂੰ ਇੰਦਰਾ ਗਾਂਧੀ ਨਾਲ ਜੋੜਦਿਆਂ ਇਲਜ਼ਾਮ ਲਗਾਇਆ ਕਿ Congress ਗਰੀਬੀ ਹਟਾ ਨਹੀਂ ਸਕਦੀ, ਸਗੋਂ ਵਧਾ ਸਕਦੀ ਹੈ।
ਗਾਂਧੀ ਦੀ ਦਾਦੀ ਜੀ ਨੇ ਵੀ ਕਿਹਾ ਸੀ, ਗਰੀਬੀ ਹਟਾਓ ਨਾਰਾ ਦਿੱਤਾ ਸੀ। ਗਰੀਬੀ ਹਟਾਓ ਤਾਂ ਕੀ, ਮਤਲਬ ਗਰੀਬ ਮੁਲਕ ਦੇ ਵਿੱਚ ਪੈਦਾ ਕਰਦੇ ਸੀ। Congress ਦਾ ਲਿਫਾਫੇਬਾਜ਼ੀ, ਛਲਾਵਾ ਇਹ ਜੱਗ ਜ਼ਾਹਰ ਹੋ ਚੁੱਕਾ। ਮੈਂ ਸਮਝਦਾ ਕਿ ਇਹ ਵੀ ਉਸੇ ਤਰ੍ਹਾਂ ਦਾ ਧੋਖਾ, ਉਸੇ ਤਰ੍ਹਾਂ ਦਾ ਛਲਾਵਾ ਜੋ ਪਹਿਲਾਂ ਇਹਨਾਂ ਦੇ ਪੁਰਾਣੇ ਲੀਡਰ ਕਰਦੇ ਰਹੇ। ਇਸ ਲਈ ਇਸ ਜਿਹੜਾ ਨਾ ਉਹ ਰੁਜ਼ਗਾਰ ਦੇ ਸਕਦੇ ਨੇ, ਨਾ ਉਹਨਾਂ ਦੀ ਕੋਈ ਇਸ ਗੱਲ ਦੇ ਵਿੱਚ ਸੱਚਾਈ ਹੋ ਸਕਦੀ ਹੈ।
ਮੈਨੀਫੈਸਟੋ ਤਾਂ ਪੰਜਾਬ 'ਚ ਵੀ ਰਿਲੀਜ਼ ਕੀਤਾ ਸੀ, ਡਾਕਟਰ ਮਨਮੋਹਨ ਸਿੰਘ ਜੀ ਕੋਲੋਂ ਕਰਾਇਆ ਸੀ। ਉਹ ਮੈਨੀਫੈਸਟੋ 'ਚ ਤਾਂ ਸਿਰਫ ਪੰਜਾਬ ਦੀ ਜਨਤਾ ਨਾਲ ਧੋਖਾ ਹੈ। ਤੇ ਤੁਸੀਂ ਸਮਝਦੇ ਹੋ ਕਿ ਉਹੀ ਮੈਨੀਫੈਸਟੋ, ਉਹੀ ਲੋਕ, ਉਹੀ ਕਾਸਟ ਦਿੱਲੀ 'ਚ ਬੈਠੀ ਹੈ, ਸਿਰਫ ਧੋਖਾ ਕਰੂਗੀ, ਜਿਹੜੇ 65 ਸਾਲ ਰਾਜ ਕਰਕੇ ਵੀ ਇੱਕ ਚੋਣ ਮੈਨੀਫੈਸਟੋ ਨੂੰ ਲਾਗੂ ਨਹੀਂ ਕਰ ਸਕੇ ਕਿਸਾਨ ਦੇ ਪ੍ਰਤੀ, ਨੌਜਵਾਨ ਦੇ ਪ੍ਰਤੀ, ਦਲਿਤਾਂ ਪ੍ਰਤੀ। ਉਹਨਾਂ ਦਾ ਅੱਜ ਵੀ ਝੂਠ ਹੈ, ਜਦ Congress ਦਾ ਸਾਰਾ ਦੇਸ਼ ਕਹਿ ਰਿਹਾ ਕਿ ਇਹਨਾਂ ਦੀ ਗਿਣਤੀ 60 ਤੋਂ ਥੱਲੇ ਰਹਿ ਜਾਣੀ ਹੈ। ਇਹਨਾਂ ਮੈਨੀਫੈਸਟੋ ਦਾ ਮਾਇਨਾ ਹੀ ਕੋਈ ਨਹੀਂ ਰਹਿ ਜਾਂਦਾ। ਇਹ ਤਾਂ ਲੋਕਾਂ ਨੂੰ ਮਿਸਗਾਈਡ, ਮੂਰਖ ਬਣਾਉਣ ਦੀ ਸਕੀਮ ਹੈ, ਮਗਰ ਲੋਕੀ ਬਹੁਤ ਸਿਆਣੇ ਹੋ ਚੁੱਕੇ ਆ।
ਖੈਰ, Congress ਨੇ ਤਾਂ ਆਉਣ ਵਾਲੇ 5 ਸਾਲਾਂ ਲਈ ਆਪਣਾ ਨਜ਼ਰੀਆ ਸਾਫ਼ ਕਰ ਦਿੱਤਾ ਹੈ ਕਿ ਜੇਕਰ Congress ਸਰਕਾਰ ਦੇਸ਼ ਵਿੱਚ ਆਉਂਦੀ ਹੈ ਤਾਂ ਉਹਨਾਂ ਦੀ ਸਰਕਾਰ ਵੱਲੋਂ ਲੋਕਾਂ ਲਈ ਕੀ ਕੁਝ ਕੀਤਾ ਜਾਵੇਗਾ। ਪਰ Congress ਤੋਂ ਬਾਅਦ ਹੁਣ ਸਭ ਦੀਆਂ ਨਜ਼ਰਾਂ ਦੇਸ਼ 'ਚ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੀ ਭਾਜਪਾ ਦੇ ਚੋਣ ਮੈਨੀਫੈਸਟੋ ਤੇ ਨੇ। Bureau report, Punjabi Lok Channel.